ਮੈਨੂੰ ਇੱਕ ਗੱਲ ਚੇਤੇ ਆ ਗਈ, ਅਸੀਂ ਪਿੱਛੇ ਅਹਿਮਦਾਬਾਦ ਗਏ, ਬੜੀ ਸੁਣਨ ਵਾਲੀ ਤੁਹਾਡੇ ਸਾਰਿਆਂ ਦੇ ਦੁਖੀਆਂ ਦੇ ਦੁੱਖ ਕੱਟਦਾ ਸਤਿਗੁਰ ਮੇਰਾ। ਇਹ ਬਾਣੀ, ਗੁਰੂ ਸਾਹਿਬ ਦੇ ਬਾਣੀ ਦਾ ਆਸਰਾ ਲਿਆ ਇਹਨਾਂ ਨੇ ਅੱਜ ਆਪਣੀ ਜ਼ਿੰਦਗੀ ਦੇ ਵਿੱਚ, ਪਿੱਛੇ ਵੀ ਲੈਂਦੇ ਰਹੇ, ਹੁਣ ਵੀ। ਉੱਥੇ ਇੱਕ ਜੈ ਰਾਮ, ਉਹ ਕਹਿੰਦਾ ਮੇਰੇ ਨਾ ਘਰ ਦੇ ਵਿੱਚ ਅਸੀਂ ਬੱਚਾ ਨਹੀਂ ਹੋ ਰਿਹਾ ਬਹੁਤ ਦੇਰ ਤੋਂ, ਤੇ ਸਾਡੇ ਮਨ 'ਚ ਇੱਛਾ ਸੀ ਕਿ ਸਾਡੇ ਘਰ ਵੀ ਔਲਾਦ ਹੋਏ। ਤੇ ਕਹਿੰਦਾ ਅਸੀਂ ਅਸੀਂ ਡਾਕਟਰ ਕੋਲ ਗਏ ਤੇ ਡਾਕਟਰ ਨੇ ਟੈਸਟ ਕੀਤੇ, ਉਹਨੇ ਲਿਖ ਕੇ ਦੇਤੀ ਰਿਪੋਰਟ ਕਿ ਤੁਹਾਡੇ ਘਰ ਨਹੀਂ ਬੱਚਾ ਹੋ ਸਕਦਾ ਕਦੀ ਵੀ। ਕਹਿੰਦਾ ਜਦੋਂ ਹਸਪੀਟਲ ਦੇ ਬਾਹਰ ਨਿਕਲੇ ਤੇ ਮੇਰੀ ਵਾਈਫ ਕਹਿੰਦੀ ਕਿ ਚਲੋ ਕਿਤੇ ਚੱਲੀਏ ਹੋਰ ਕਿਤੇ, ਹੈਂ, ਕਈ ਜਗ੍ਹਾ ਬੰਦਾ ਡੁੱਬਦਾ ਪੈਰ ਮਾਰਦਾ ਹੀ ਹੱਥ ਪੈਰ। ਤੇ ਕਹਿੰਦਾ ਮੇਰੇ ਨਾ ਮਨ 'ਚ ਆਇਆ, ਮੈਂ ਨਾ ਉਹਨੂੰ ਕਿਹਾ ਵੀ ਥੋੜ੍ਹਾ ਹੀ ਦੇਰ ਰੁਕ ਜਾ, ਥੋੜ੍ਹਾ ਜਿਹੀ ਦੇਰ, ਤੂੰ ਜਿੱਥੇ ਕਹੇਂਗੀ ਮੈਂ ਚੱਲੂੰ, ਥੋੜ੍ਹੀ ਦੇਰ। ਤੇ ਮੈਂ ਕਿਹਾ ਫਿਰ ਕਹਿੰਦਾ ਜਦੋਂ ਮਹੀਨਾ ਕੁ ਹੋਇਆ ਨਾ ਤੇ ਉਹਨੇ ਮੈਨੂੰ ਫੇਰ ਕਿਹਾ ਕਿ ਚੱਲੀਏ ਕਿਤੇ। ਫੇਰ ਮੈਂ ਉਹਨੂੰ ਕਿਹਾ ਤੂੰ ਥੋੜ੍ਹੀ ਦੇਰ ਹੋਰ ਰੁਕ ਜਾ। ਕਹਿੰਦਾ ਫੇਰ ਡੇਢ ਕੁ ਮਹੀਨਾ ਹੋਇਆ, ਉਹਨੇ ਫੇਰ ਮੈਨੂੰ ਕਿਹਾ, ਰਾਤੀ ਲੰਗਰ ਛਕ ਰਹੇ ਸੀ, ਕਿ ਚਲੋ ਮੈਨੂੰ ਕਈ ਜਗ੍ਹਾ ਦੱਸ ਪਈ ਚਲੋ। ਕਹਿੰਦਾ ਮੈਂ ਕਿਹਾ ਥੋੜ੍ਹਾ ਜਿਹਾ ਦੇਰ ਹੋਰ ਰੁਕ ਜਾ। ਕਹਿੰਦਾ ਇਸ ਤਰ੍ਹਾਂ ਹੀ ਕਰਦਿਆਂ ਕਰਦਿਆਂ ਮੈਂ ਤਿੰਨ ਕੁ ਮਹੀਨੇ ਕੱਢ ਲਏ। ਕਹਿੰਦਾ ਜਦੋਂ ਤਿੰਨ ਮਹੀਨੇ ਨਿਕਲੇ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤਿੰਨ ਮਹੀਨਿਆਂ 'ਚ ਤੁਸੀਂ ਕੀ ਕਰਦੇ ਸੀ? ਕਹਿੰਦਾ ਮੈਂ ਗੱਡੀ ਚਲਾਉਂਦਾ ਸੀ, ਟੈਕਸੀ, ਜਦੋਂ ਮੈਨੂੰ ਵਿਹਲ ਮਿਲਦਾ ਸੀ ਮੈਂ ਚੌਂਕੜਾ ਮਾਰ ਲੈਂਦਾ ਸੀ, ਮੈਂ ਚੌਪਈ ਸਾਹਿਬ ਦੇ ਪਾਠ ਕਰਦਾ ਸੀ। ਕਹਿੰਦਾ ਮੈਂ ਚੌਪਈ ਸਾਹਿਬ ਦੇ ਪਾਠ ਕਰਦਾ ਸੀ ਤੇ ਮੈਂ ਅਰਦਾਸ ਕਰਦਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਦੁਨੀਆ ਦੇ ਡਾਕਟਰ ਨੇ ਜਵਾਬ ਦੇ ਦਿੱਤਾ ਪਰ ਤੁਸੀਂ ਨਹੀਂ ਦਿੱਤਾ ਅਜੇ, ਤੁਹਾਡੇ ਵੱਲੋਂ ਜਵਾਬ ਨਹੀਂ ਆਇਆ, ਦੁਨੀਆ ਦੇ ਡਾਕਟਰ ਵੱਲੋਂ ਜਵਾਬ ਆ ਗਿਆ, ਪਰ ਕਿਰਪਾ ਕਰੋ ਮੇਰੇ ਘਰ ਔਲਾਦ ਦਾ ਸੁੱਖ ਹੋ ਜੇ। ਕਹਿੰਦਾ ਮੈਂ ਜਦੋਂ ਵੀ ਫ੍ਰੀ ਹੋਣਾ ਉਦੋਂ ਹੀ ਕਹਿੰਦਾ ਮੈਂ ਚੌਪਈ ਸਾਹਿਬ ਦੇ ਜਿੰਨੇ ਵੀ ਪਾਠ ਹੋ ਜਾਣੇ ਮੈਂ ਕਰਨੇ ਰੋਜ਼। ਕਹਿੰਦਾ ਦੁਪਹਿਰੇ ਵੀ ਸ਼ਾਮੀ ਵੀ, ਕਹਿੰਦਾ ਮੈਂ ਅਰਦਾਸ ਇਹੋ ਕਰੀ ਜਾਣੀ। ਤੇ ਕਹਿੰਦਾ ਮੈਂ ਚਾਰ ਜਦੋਂ ਚਾਰ ਮਹੀਨੇ ਹੋਏ ਮੇਰੀ ਘਰ ਦੀ ਕਹਿੰਦੀ ਚੱਲੀਏ। ਕਹਿੰਦਾ ਮੈਂ ਕਿਹਾ ਚਲੋ ਡਾਕਟਰ ਕੋਲ ਚੱਲਦੇ ਹਾਂ। ਕਹਿੰਦਾ ਅਸੀਂ ਦੂਜੇ ਡਾਕਟਰ ਕੋਲ ਗਏ, ਕਹਿੰਦਾ ਅਸੀਂ ਟੈਸਟ ਕਰਵਾਇਆ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ। ਕਹਿੰਦਾ ਕਿਰਪਾ ਕੀਤੀ ਤੇ ਕਹਿੰਦਾ ਮੈਂ ਉਹ ਰਿਪੋਰਟ ਆਪਣੀ ਘਰ ਦੀ ਨੂੰ, ਕਹਿੰਦਾ ਮੈਂ ਘਰ ਦੀ ਨੂੰ ਵਿਖਾਈ, ਪਹਿਲਾਂ ਮੈਂ ਡਾਕਟਰ ਨੇ ਮੈਨੂੰ ਦੱਸਿਆ, ਮੈਂ ਬਾਅਦ ਦੇ ਵਿੱਚ ਆਪਣੀ ਘਰ ਦੀ ਨੂੰ ਕਿਹਾ, ਮੈਂ ਕਿਹਾ ਆ ਵੇਖ ਤੂੰ ਮੈਨੂੰ ਕਹਿੰਦੀ ਸੀ ਨਾ ਚੱਲੀਏ ਚੱਲੀਏ ਕਿਤੇ ਹੋਰ, ਤੇ ਪਰ ਮੈਂ ਆਖਿਆ ਸੀ ਥੋੜ੍ਹੀ ਦੇਰ ਰੁਕ ਜਾ, ਇਹ ਬਾਣੀ ਦੀ ਸ਼ਕਤੀ, ਇਹ ਗੁਰੂ ਦੀ ਕਿਰਪਾ, ਮੈਂ ਚੌਪਈ ਸਾਹਿਬ ਦੇ ਪਾਠ ਕਰਦਾ ਸੀ, ਜਦੋਂ ਵੀ ਤੈਨੂੰ ਮੈਂ ਇਹੋ ਕਹਿੰਦਾ ਸੀ ਰੁਕ ਜਾ, ਪਰ ਮੈਂ ਗੁਰੂ ਅੱਗੇ ਇਹੋ ਬੇਨਤੀ ਕਰਦਾ ਕਿ ਦੁਨੀਆ ਦੇ ਡਾਕਟਰ ਨੇ ਜਵਾਬ ਦੇ ਦਿੱਤਾ ਪਰ ਤੁਸੀਂ ਤੁਹਾਡੇ ਕੋਲ ਜਵਾਬ ਨਹੀਂ ਮਿਲਿਆ ਅਜੇ।
ਜਿਹੜਾ ਕਰਤਾ ਵਾ ਉਹਦੇ ਕੋਲ ਜਵਾਬ ਨਹੀਂ ਮਿਲਿਆ, ਤੇ ਇਹ ਦੇਖ ਅੱਜ ਰਿਪੋਰਟ ਸਹੀ ਆ ਗਈ, ਕਿਰਪਾ ਹੋ ਗਈ ਗੁਰੂ ਦੀ। ਕਹਿੰਦਾ ਅਸੀਂ ਦੋਨੇ ਜਾਣੇ, ਜਿਹੜਾ ਪਹਿਲਾ ਡਾਕਟਰ ਸੀ ਅੱਜ ਵੀ ਉਹ ਮੌਜੂਦਾ, ਪ੍ਰੈਕਟੀਕਲ ਗੱਲ ਹੈ, ਤੁਸੀਂ ਅੱਜ ਵੀ ਵੇਖ ਸਕਦੇ ਅਹਿਮਦਾਬਾਦ ਭਾਵਨਗਰ ਦੇ ਵਿੱਚ ਜਾ ਕੇ ਗੁਜਰਾਤ 'ਚ। ਉਹ ਕਹਿੰਦਾ ਅਸੀਂ ਡਾਕਟਰ ਪਹਿਲੇ ਕੋ ਗਏ, ਕਹਿੰਦਾ ਉਹ ਮਰੀਜ਼ ਬੈਠੇ ਸੀ, ਮੈਂ ਨਾ ਰਿਪੋਰਟ ਕਹਿੰਦਾ ਇਸ ਤਰ੍ਹਾਂ ਸੁੱਟੀ ਗੁੱਸੇ 'ਚ ਜਾ ਕੇ ਉਹਦੇ ਟੇਬਲ ਤੇ ਵੀ ਇਹ ਰਿਪੋਰਟ ਵੇਖ। ਕਹਿੰਦਾ ਉਹ ਡਾਕਟਰ ਮੈਨੂੰ ਥੋੜ੍ਹਾ ਜਿਹਾ ਕਹਿੰਦਾ ਤੈਨੂੰ ਕਿਸ ਤਰ੍ਹਾਂ ਬੋਲ ਰਿਹਾ, ਮੈਂ ਇੱਕ ਡਾਕਟਰ ਹਾਂ, ਕਹਿੰਦਾ ਤੂੰ ਪੇਸ਼ੈਂਟ ਮੇਰੇ ਲਾਗੇ ਬੈਠੇ ਨੇ। ਤੇ ਕਹਿੰਦਾ ਮੈਂ ਇਸ ਤਰ੍ਹਾਂ ਤਾਂ ਗੁੱਸੇ 'ਚ ਬੋਲਿਆ ਕਿ ਇਹ ਤੇਰੀ ਪਹਿਲੀ ਰਿਪੋਰਟ ਹੈ, ਇਹ ਦੂਸਰੀ ਰਿਪੋਰਟ ਹੈ, ਤੂੰ ਆਖਿਆ ਸੀ ਤੇਰੇ ਘਰ ਕਦੀ ਔਲਾਦ ਨਹੀਂ ਹੋ ਸਕਦੀ, ਔਲਾਦ ਦਾ ਸੁੱਖ। ਤੇ ਕਹਿੰਦਾ ਇਹ ਦੇਖ। ਕਹਿੰਦਾ ਉਹਨੇ ਜਦੋਂ ਰਿਪੋਰਟ ਪੜ੍ਹੀ ਨਾ ਤੇ ਉਹ ਡਾਕਟਰ ਮੈਨੂੰ ਅੱਗੋਂ ਜਵਾਬ ਕੀ ਦਿੰਦਾ, ਕਹਿੰਦਾ ਇਹ ਕੋਈ ਰੱਬ ਦਾ ਕਰਿਸ਼ਮਾ ਹੀ ਆ, ਵੈਸੇ ਤੇਰੇ ਘਰ ਔਲਾਦ ਨਹੀਂ ਹੋ ਸਕਦੀ ਤੇਰੇ ਘਰ। ਕਹਿੰਦਾ ਮੈਂ ਵੀ ਡਿਗਰੀ ਕੀਤੀ ਹੋਈ ਆ, ਮੇਰਾ ਵੀ ਐਕਸਪੀਰੀਅੰਸ ਆ ਇੰਨੇ ਚਿਰ ਦਾ, ਪਰ ਕਹਿੰਦਾ ਤੇਰੇ ਘਰ ਔਲਾਦ ਨਹੀਂ ਹੋ ਸਕਦੀ, ਕੋਈ ਕਰਿਸ਼ਮਾ ਹੀ ਆ ਗੁਰੂ ਦਾ। ਸੋ ਇਸ ਕਰਕੇ ਇਹ ਜਿਹੜੀਆਂ ਬਾਣੀ ਦੀ ਸਿਫਤ, ਗੁਰੂ ਦੀ ਸਿਫਤ, ਦੁਖੀਆਂ ਦੇ ਦੁੱਖ ਕੱਟਦਾ ਸਤਿਗੁਰ ਮੇਰਾ ਏ। ਕਿਣਕੇ ਕਿਣਕੇ ਵਿੱਚ ਉਹਦਾ ਬਸੇਰਾ ਏ, ਦੁਖੀਆਂ ਦੇ ਦੁੱਖ ਕੱਟਦਾ ਸਤਿਗੁਰ ਮੇਰਾ ਏ।